Irfan Pathan, ਇਹ ਨਾਮ ਕਦੇ ਟੀਮ ਇੰਡੀਆ ਦਾ ਚਮਕਦਾ ਸਿਤਾਰਾ ਹੁੰਦਾ ਸੀ। ਕਦੀ ਇੰਜਰੀ ਅਤੇ ਕਦੀ ਖਰਾਬ ਫਾਰਮ ਨਾਲ ਜੂਝ ਰਹੇ ਇਰਫਾਨ ਦੀ ਟੀਮ ਇੰਡੀਆ ਦੀ ਵਾਪਸੀ ਦੀ ਉਮੀਦ ਅਜੇ ਵੀ ਬਾਕੀ ਹੈ। ਪਰ ਹੁਣ ਇਰਫਾਨ ਨੇ ਟੀਮ ਇੰਡੀਆ ਦੇ ਕਪਤਾਨ ਮਹਿੰਦਰ ਸਿੰਘ ਧੋਨੀ ਨੂੰ ਸੁਨੇਹਾ ਦੇ ਦਿੱਤਾ ਹੈ। ਇਰਫਾਨ ਨੇ IPL 8 'ਚ ਧੋਨੀ ਦੇ ਫੈਸਲੇ ਤੇ ਸਵਾਲ ਖੜ੍ਹਾ ਕਰ ਦਿੱਤਾ ਹੈ। ਸਵਾਲ ਵੀ ਇਰਫਾਨ ਨੇ ਨਹੀਂ, ਸਗੋਂ ਇਸ ਗੇਂਦਬਾਜ਼ ਦੇ ਪ੍ਰਦਰਸ਼ਨ ਨੇ ਖੜ੍ਹਾ ਕੀਤਾ ਹੈ। ਸ਼ਨੀਵਾਰ ਦੇ ਦਿਨ ਇਰਫਾਨ ਨੇ ਆਪਣੀ ਤੇਜ਼ਧਾਰ ਗੇਂਦਬਾਜ਼ੀ ਨਾਲ ਟੀਮ ਇੰਡੀਆ ਦੇ ਸਿਲੈਕਟਰਸ ਅਤੇ ਕਪਤਾਨ ਧੋਨੀ ਨੂੰ ਸੁਨੇਹਾ ਭੇਜ ਦਿੱਤਾ ਹੈ ਕਿ ਉਹ ਭਾਰਤੀ ਟੀਮ 'ਚ ਕਮਬੈਕ ਲਈ ਤਿਆਰ ਨੇ। ਸੈਯਦ ਮੁਸ਼ਤਾਕ ਅਲੀ ਟਰਾਫੀ ਦੇ ਮੁਕਾਬਲੇ 'ਚ ਬੜੌਦਾ ਲਈ ਖੇਡਦੇ ਹੋਏ 5 ਵਿਕਟ ਝਟਕੇ ਅਤੇ ਆਪਣੀ ਟੀਮ ਦੀ ਜਿੱਤ 'ਚ ਅਹਿਮ ਭੂਮਿਕਾ ਨਿਭਾਈ। ਇਰਫਾਨ ਪਠਾਨ ਨੇ ਆਪਣੇ 4 ਓਵਰਾਂ ਦੇ ਸਪੈਲ 'ਚ ਬੜੌਦਾ ਦੀ ਜਿੱਤ ਪੱਕੀ ਕਰ ਦਿੱਤੀ। ਇਰਫਾਨ ਪਠਾਨ ਨੇ ਆਪਣੇ 4 ਓਵਰਾਂ ਦੌਰਾਨ 13 ਦੌੜਾਂ ਦੇ ਕੇ 5 ਵਿਕਟ ਹਾਸਲ ਕੀਤੇ। ਪਰ ਬੀਤੇ ਸਾਲ IPL 8 'ਚ ਧੋਨੀ ਨੂੰ ਆਪਣੀ ਟੀਮ ਚੇਨਈ ਨਾਲ ਜੁੜਿਆ ਇਹ ਨਾਮ ਨਜ਼ਰ ਹੀ ਨਹੀਂ ਆਇਆ ਅਤੇ ਸ਼ਾਇਦ ਇਸੇ ਲਈ ਧੋਨੀ ਨੇ ਇਰਫਾਨ ਨੂੰ IPL 'ਚ ਇੱਕ ਵੀ ਮੈਚ ਨਹੀਂ ਖਿਡਾਇਆ ਸੀ। ਆਪਣਾ ਟੀਮ ਇੰਡੀਆ 'ਚ ਵਾਪਸੀ ਦਾ ਅਰਮਾਨ ਪੂਰਾ ਕਰਨ ਲਈ ਇਰਫਾਨ ਨੇ IPL 8 ਤੋਂ ਪਹਿਲਾਂ ਜੀ ਤੋੜ ਮਿਹਨਤ ਕੀਤੀ ਸੀ। ਇਰਫਾਨ ਪਠਾਨ ਨੂੰ ਵੀ ਉਮੀਦ ਸੀ ਕਿ ਧੋਨੀ ਦੀ ਟੀਮ ਵੱਲੋਂ ਖੇਡਦੇ ਹੋਏ ਜੇਕਰ ਚੰਗੀ ਖੇਡ ਵਿਖਾਉਣ 'ਚ ਕਾਮਯਾਬ ਹੋ ਗਏ ਤਾਂ ਭਾਰਤੀ ਟੀਮ ਦੇ ਦਰਵਾਜ਼ੇ ਫਿਰ ਤੋਂ ਉਹਨਾਂ ਲਈ ਖੁੱਲ੍ਹ ਜਾਣਗੇ। ਪਰ ਸ਼ਾਇਦ ਕਪਤਾਨ ਧੋਨੀ ਨੂੰ ਪਠਾਨ ਤੇ ਯਕੀਨ ਨਹੀਂ ਸੀ। ਇਸੇ ਲਈ ਧੋਨੀ ਨੇ ਪਠਾਨ ਨੂੰ 17 ਮੈਚਾਂ 'ਚ ਇੱਕ ਵਾਰ ਵੀ ਮੈਚ ਤੇ ਜਲਵਾ ਦਿਖਾਉਣ ਦਾ ਮੌਕਾ ਨਹੀਂ ਦਿੱਤਾ। ਸਵਾਲ ਇਹ ਉੱਠਦਾ ਹੈ ਕਿ ਜਿਸ ਟੀਮ 'ਚ ਰਵਿੰਦਰ ਜਡੇਜਾ ਨੂੰ ਫਲਾਪ ਹੋਣ ਤੋਂ ਬਾਅਦ ਵੀ ਲਗਾਤਾਰ ਮੌਕਾ ਦਿੱਤਾ ਗਿਆ, ਉੱਥੇ ਇਰਫਾਨ ਨੂੰ ਮੌਕਾ ਕਿਉਂ ਨਹੀਂ ਮਿਲਿਆ? ਪਰ ਇਰਫਾਨ ਦੇ ਦਮਦਾਰ ਖੇਡ ਨੇ ਹੁਣ ਧੋਨੀ ਨੂੰ ਸੁਨੇਹਾ ਭੇਜ ਦਿੱਤਾ ਹੈ ਕਿ ਅਜੇ ਇਸ ਖਿਡਾਰੀ 'ਚ ਖੇਡ ਬਾਕੀ ਹੈ ਅਤੇ ਭੱਜੀ ਤੇ ਯੂਵੀ ਵਾਂਗ ਇਹ ਖਿਡਾਰੀ ਵੀ ਵਿਸ਼ਵ T20 ਲਈ ਦਾਅਵੇਦਾਰੀ ਪੇਸ਼ ਕਰਨ ਲਈ ਤਿਆਰ ਹੈ।